ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਹਾਂ ਜੀ, ਤੇ ਆਸ ਕਰਦੇ ਹਾਂ ਕਿ ਸਾਰੇ ਮੇਰੇ ਭੈਣ ਭਰਾ ਵੀ ਵਧੀਆ, ਸਾਰੇ ਠੀਕ ਹੋਣਗੇ ਜੀ ਵਾਹਿਗੁਰੂ ਦੀ ਕਿਰਪਾ ਨਾਲ। ਤੇ 8:45 ਹੋ ਗਏ ਜੀ ਸਵੇਰ ਦੇ, ਦਿਨ ਹੋ ਗਿਆ ਸੋਮਵਾਰ ਦਾ ਜੀ ਅੱਜ। ਤੇ ਆਪਾਂ ਵਧੀਆ ਠੀਕ ਠਾਕ ਹਾਂ, ਦੁਕਾਨ ਤੇ ਪਹੁੰਚ ਗਏ ਹਾਂ। ਸਹਿਜ ਗਿਆ ਸਕੂਲ, 7:15 ਵਜੇ ਆ ਜਾਂਦੀ ਹੈ ਜੀ ਵੈਨ ਸਹਿਜ ਦੀ। ਤੇ ਆਪਾਂ ਲੱਗਦੇ ਹਾਂ ਬਸ ਆਪਦਾ ਕੰਮ ਧੰਦਾ ਕਰਨ। ਆਪਣੇ ਚਾਰ ਸੂਟ ਜਮਾਂ ਸਟਿਚ ਕਰਨ ਵਾਲੇ ਪਏ ਆ ਤੇ ਜਲਦੀ ਦੇਣੇ ਆ, ਬੁੱਧਵਾਰ ਤੱਕ ਦੇਣੇ ਆ। ਤੇ ਕਰਦੇ ਹਾਂ ਆਪਾਂ ਕੰਮ ਧੰਦਾ ਸ਼ੁਰੂ। ਤੇ ਹੋਰ ਵਧੀਆ ਜੀ, ਹੈ ਨਾ। ਤੇ ਕਸਟਰਡ ਬਣਾ ਕੇ ਮੈਂ ਰੱਖ ਆਈ ਹਾਂ ਸਹਿਜ ਵਾਸਤੇ। ਉਹ ਕਹਿੰਦਾ, "ਮੰਮੀ, ਫਰਿੱਜ 'ਚ ਨਾ ਠੰਡਾ ਕਰਿਆ ਕਰੋ ਕਸਟਰਡ ਮੇਰਾ।" ਤੇ ਕਿਉਂ ਮੈਂ ਕੋਰਾ ਕੁੱਜਾ ਲਾਇਆ ਹੋਇਆ ਤੇ ਬਣਾ ਕੇ ਉਹਦੇ ਵਿੱਚ ਪਾ ਦਿੰਦੀ ਹਾਂ ਤੇ ਉਹਨੂੰ ਮੈਂ ਟੋਕਰੀ 'ਚ ਵਿੱਚ ਰੱਖ ਦਿੰਦੀ ਵੀ ਕਈ ਵਾਰੀ ਹੈ ਨਾ ਰੁੜ ਜਾਂਦਾ ਫਿਰ ਪੱਕੇ ਥਾਂ 'ਤੇ, ਨਾਲੇ ਤਾਂ ਭਾਂਡਾ ਟੁੱਟਣ ਦਾ ਡਰ ਰਹਿੰਦਾ, ਨਾਲੇ ਡੁੱਲਣ ਦਾ। ਤੇ ਉਹ ਮੈਂ ਉਹਦੇ ਵਿੱਚ ਪਾ ਕੇ ਤੇ ਰਸੋਈ 'ਚ ਰੱਖ ਆਈ ਹਾਂ। ਜਦੋਂ ਆਊਗਾ ਤੇ ਉਦੋਂ ਤੱਕ ਉਹ ਆਈਸਕ੍ਰੀਮ ਵਾਂਗੂ ਬਣ ਜਾਊਗਾ ਤੇ ਫਿਰ ਜਿੰਨਾ ਕੁ ਉਹਦਾ ਜੀਅ ਕਰਿਆ ਉਹ ਖਾ ਲੂਗਾ। ਤੇ ਹੋਰ ਵਧੀਆ ਜੀ, ਠੀਕ ਠਾਕ ਆ ਹੈ ਨਾ ਆਪਾਂ। ਤੇ ਜਿਹੜੀ ਮੇਰੇ ਉੱਤੇ ਦੁਪੱਟਾ ਲਿਆ ਹੋਇਆ, ਇਹ 'ਚ ਬਹੁਤ ਜ਼ਿਆਦਾ ਵਲ ਪਏ ਪਏ ਆ। ਮੈਂ ਕੇਰਾਂ ਉਵੇਂ ਚੱਕ ਕੇ ਲੈ ਆਈ ਹਾਂ। ਤੇ ਹੁਣ ਇਹਨੂੰ ਮੈਂ ਪਹਿਲਾਂ ਪ੍ਰੈਸ ਕਰਦੀ ਹਾਂ ਤੇ ਫੇਰ ਕਰਦੀ ਹਾਂ ਕੰਮ ਧੰਦਾ ਸ਼ੁਰੂ। ਸਲਵਾਰਾਂ ਦੇ ਪੌਂਚੇ ਪਏ ਆ ਤੇ ਦੋ ਤਿੰਨ ਕਮੀਜ਼ਾਂ ਦੀ ਹਾਲੇ ਤਰਪਾਈ ਪਈ ਕਰਨ ਵਾਲੀ। ਤਕਰੀਬਨ ਅੱਜ ਮੇਰੇ ਕੋਲ 1 ਮਿੰਟ ਦੀ ਵੀ ਵਿਹਲ ਨਹੀਂ ਹੈਗੀ ਹੈ। ਕੋਸ਼ਿਸ਼ ਕਰਦੀ ਹਾਂ ਵੀ ਸ਼ਾਮ ਤੱਕ ਮੈਂ 50% ਕੰਮ ਨਿਬੇੜ ਲਾਂ, ਕਿਉਂ ਜਦੋਂ ਤੱਕ ਆਪਾਂ ਇੱਧਰ ਨੂੰ ਕਰਦੇ ਹਾਂ ਵਰਕ ਕੰਪਲੀਟ ਸਾਰੇ ਕੱਪੜਿਆਂ ਦਾ, ਉਦੋਂ ਨੂੰ ਕੋਈ ਨਾ ਕੋਈ ਸੂਟ ਹੋਰ ਆ ਜਾਂਦਾ ਹੈ ਨਾ ਜੀ। ਫਿਰ ਇਕੱਲਿਆਂ ਨੂੰ ਤੁਹਾਨੂੰ ਪਤਾ ਕੰਮ ਔਖਾ ਹੀ ਹੋ ਜਾਂਦਾ। ਪੁੱਛ ਰਹੀ ਸੀ ਵੀ ਕੋਈ ਕੁੜੀ ਮਿਲ ਜਾਂਦੀ, ਪਰ ਕੋਈ ਵੀ ਲੱਗਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਇੱਕ ਹੁਣ ਮੂਹਰੇ ਕੰਮ ਦੀ ਰੁੱਤ ਆ ਗਈ, ਹਾੜੀ ਆ ਗਈ, ਸਾਰਿਆਂ ਦਾ ਘਰੇ ਵੀ ਨਹੀਂ ਔਖਾ ਹੋ ਜਾਂਦਾ, ਸਰਦਾ ਹੈਗਾ ਕਿਸੇ ਹਿਸਾਬ ਨਾਲ। ਤੇ ਹੋਰ ਵਧੀਆ ਜੀ, ਬਹੁਤ ਵਧੀਆ ਪਿਆਰ ਸਤਿਕਾਰ ਤੇ ਸਬਸਕ੍ਰਾਈਬ ਕਰ ਰਹੇ ਹੋ ਚੈਨਲ ਨੂੰ, ਹੈ ਨਾ, ਬਹੁਤ ਜ਼ਿਆਦਾ ਹੌਲਾ ਹੁੰਗਾਰਾ ਦੇ ਰਹੇ ਹੋ ਜੀ, ਦੱਸ ਹੀ ਨਹੀਂ ਸਕਦੇ, ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਬਹੁਤ ਵਧੀਆ ਲੱਗਦਾ ਜੀ ਜਦੋਂ ਕੋਈ ਤੁਸੀਂ ਕਮੈਂਟ ਕਰਦੇ ਹੋ, ਹੈ ਨਾ, ਬਹੁਤ ਸੋਹਣਾ ਲੱਗਦਾ। ਤੇ ਇਸੇ ਤਰ੍ਹਾਂ ਆਪਦੀ ਭੈਣ ਨੂੰ ਸਪੋਰਟ ਕਰਦੇ ਰਹੋ ਜੀ, ਹੈ ਨਾ। ਤੇ ਪਤਾ ਨਹੀਂ ਕਿਉਂ ਕਿਤੇ ਕਿਤੇ ਇੰਨਾ ਮਨ ਸੈਡ ਹੋ ਜਾਂਦਾ ਹੈ, ਜੀ ਕਰਦਾ ਵੀ ਬਸ ਉੱਚੀ ਉੱਚੀ ਰੋਣ ਲੱਗ ਜਾਂ, ਪਤਾ ਨਹੀਂ ਕਿਉਂ। ਬਸ ਵਧੀਆ ਰਹਿੰਦੀ ਹਾਂ ਉਂਝ ਕੰਮ ਧੰਦੇ 'ਚ, ਹੈ ਨਾ, ਤੇ ਇੰਨਾ ਇੰਝ ਹੋ ਜਾਂਦਾ ਵੀ ਉੱਚੀ ਉੱਚੀ ਇੰਨਾ ਰੋਣ ਲੱਗ ਜਾਂ। ਤੇ ਰਾਤ ਵੀ ਪਤਾ ਨਹੀਂ ਕਿਉਂ ਅਜੀਬ ਜਿਹੀ ਰਾਤ ਹੀ ਲੰਘੀ ਹੈ, ਨੀਂਦ ਵੀ ਨਹੀਂ ਆਈ ਚੱਜ ਨਾਲ। ਤੇ ਐਵੇਂ ਕੰਨਾਂ ਦੇ ਵਿੱਚ ਆਵਾਜ਼ਾਂ ਜਿਹੀਆਂ ਪਈ ਗਈਆਂ, ਜਿਵੇਂ ਕੋਈ ਸ਼ੀਸ਼ਾ ਜਾਂ ਕੱਚ ਟੁੱਟ ਕੇ ਥੱਲੇ ਨੂੰ ਡਿੱਗ ਰਿਹਾ ਹੁੰਦਾ, ਇਸੇ ਤਰ੍ਹਾਂ ਆਵਾਜ਼ਾਂ ਜਿਹੀਆਂ ਪਈ ਗਈਆਂ ਕੰਨਾਂ ਦੇ ਵਿੱਚ। ਤੇ ਬਸ ਵੀ ਇੱਕ ਥੋੜ੍ਹੀ ਗਰਮੀ ਵੀ ਵੱਧ ਗਈ ਹੈ ਖਣੀ, ਤਾਂ ਕਰਕੇ ਹੋ ਰਿਹਾ, ਅਜੀਬ ਜਿਹਾ ਹੀ ਕੁਛ ਹੋਈ ਜਾਂਦਾ। ਉਹ ਸਾਰਾ ਕੁਛ ਹੋ ਰਿਹਾ ਜੋ ਕਦੇ ਪਹਿਲਾਂ ਨਹੀਂ ਹੋਇਆ। ਅਤੇ ਕੁਛ ਦਿਮਾਗ ਟੈਨਸ਼ਨ ਦੇ ਵਿੱਚ ਰਹਿੰਦਾ ਬਸ ਆਪਦੇ ਗੋਡੇ ਗਾਡੇ ਨੂੰ ਲੈ ਕੇ, ਸਰੀਰ ਨੂੰ ਲੈ ਕੇ, ਇੱਦਾਂ ਸਾਰਾ ਕੁਛ ਚੱਲੀ ਜਾਂਦਾ ਹੈ ਨਾ। ਚਲੋ ਜੀ, ਇਹ ਵੀ ਜ਼ਿੰਦਗੀ ਹੈ ਹੈ ਨਾ, ਦੁੱਖ ਸੁੱਖ ਝਮੇਲੇ ਸਾਰੇ ਨਾਲ ਚੱਲੀ ਜਾਂਦੇ ਆ। ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ, ਪਰਮਾਤਮਾ ਦੀ ਦੇਣ ਹੈ। ਕਿਤੇ ਚੰਗੀ ਕਦੇ ਮੰਦੀ ਚੱਲੀ ਜਾਂਦੀ ਜੀ, ਗੱਡੀ ਰੇੜ੍ਹੀ ਪਈ ਵੀ ਹੈ। ਅਤੇ ਹੋਰ ਵਧੀਆ ਜੀ ਹੈ ਨਾ। ਅਤੇ ਮੈਂ ਪਹਿਲਾਂ ਦੁਪੱਟਾ ਪ੍ਰੈਸ ਕਰ ਲਾਂ ਅਤੇ ਫਿਰ ਮੈਂ ਕਰਦੀ ਹਾਂ ਕੰਮ ਸ਼ੁਰੂ ਵਾਹਿਗੁਰੂ ਦਾ ਨਾਮ ਲੈ ਕੇ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਬਹੁਤ ਵਧੀਆ ਜੀ ਸਾਥ ਦੇ ਰਹੇ ਹੋ ਅਤੇ ਅੱਗੇ ਵੀ ਇਸੇ ਤਰ੍ਹਾਂ ਭੈਣ ਨੂੰ ਸਪੋਰਟ ਕਰੋ। ਅਤੇ ਚਲੋ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਆਹ ਦੇਖੋ ਜੀ, ਹੁਣ ਆਪਾਂ ਕਰ ਲਈ ਚੁੰਨੀ ਪ੍ਰੈਸ, ਬਣ ਗਈ ਨਾ ਵਧੀਆ। ਪ੍ਰੈਸ ਵੀ ਹਲੇ ਮੇਰੀ ਆ ਪਈ ਆ, ਚੱਕਦੀ ਹਾਂ ਮੈਂ। ਤੈਅ ਮਾਰ ਕੇ ਰੱਖੀ ਹੁੰਦੀ ਹੈ ਧੋ ਕੇ, ਉਹ ਨਹੀਂ ਕਈ ਵਾਰੀ ਉਵੇਂ ਵਲ ਨਿਕਲਦੇ, ਸੋਹਣੀ ਨਹੀਂ ਲੱਗਦੀ। ਅਤੇ ਹੁਣ ਸਾਰੀ ਹੋ ਗਈ ਹੈ ਦੁਪੱਟਾ ਆਪਣਾ ਮਸਲੀਨ ਦਾ। ਮੈਂ ਹੁਣ ਤੁਹਾਨੂੰ ਪਤਾ ਹੀ ਹੈ ਨਾ, ਬਸ ਦੁਪੱਟਾ ਗਲ 'ਚ ਹੀ ਪਾਉਣੀ ਹੁੰਦੀ ਹਾਂ ਜ਼ਿਆਦਾਤਰ, ਅਤੇ ਪਰ ਫਿਰ ਵੀ ਥੋੜ੍ਹੇ ਜਿਹੇ ਵਲ ਜਿਹੇ ਨਿਕਲੇ ਹੋਣ ਨਾ, ਸੋਹਣਾ ਲੱਗਦਾ। ਅਤੇ ਨਾਲੇ ਵੱਡਾ ਸਾਰਾ ਬਣ ਗਿਆ, ਨਾਲੇ ਸੋਹਣਾ ਬਣ ਗਿਆ, ਘੈਂਟ ਬਣ ਗਿਆ। ਠੀਕ ਹੈ ਜੀ, ਪ੍ਰੈਸ ਕਰਕੇ ਆਪਾਂ ਲੈ ਲਿਆ ਦੁਪੱਟਾ, ਘੈਂਟ ਲੱਗਦਾ। ਚਲੋ ਕਰਨ ਲੱਗੇ ਆਪਾਂ ਕੰਮ ਧੰਦਾ ਸ਼ੁਰੂ, ਪ੍ਰੈਸ ਰੱਖ ਦਈਏ ਸਾਈਡ 'ਤੇ ਕਰਕੇ। ਹੁਣ ਜਦੋਂ ਸੂਟ ਸਟਿਚ ਹੋ ਗਿਆ, ਉਸ ਤੋਂ ਬਾਅਦ ਕਰ ਦਿਆਂਗੇ ਇਹਨਾਂ ਨੂੰ ਪ੍ਰੈਸ। ਇਹ ਸ਼ਾਲ ਹੈ ਨਾ, ਇਹਦੇ 'ਤੇ ਕੱਪੜੇ ਪ੍ਰੈਸ ਰੱਖ ਕੇ ਕਰੀਏ ਨਾ ਜੀ, ਬਹੁਤ ਵਧੀਆ ਹੋ ਜਾਂਦੇ ਆ। ਤਾਂਹੀਓ ਇਹਨੂੰ ਮੈਂ ਇੱਥੇ ਹੀ ਰੱਖ ਰੱਖਿਆ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਆਪਾਂ ਤੁਹਾਨੂੰ ਦੱਸਿਆ ਸੀ ਨਾ ਜੀ, ਮਟਕੀ ਵਾਲਾ ਕਸਟਰਡ ਇਸ ਤਰ੍ਹਾਂ ਹਨਾ, ਆਪਾਂ ਤੜਕੇ ਬਣਾਇਆ ਸੀਗਾ ਇਹ 9 ਕੁ ਵਜੇ ਬਣਾ ਕੇ ਤੇ ਆਪਾਂ ਇਹਦੇ ਵਿੱਚ ਪਾ ਕੇ ਰੱਖਤਾ ਸੀਗਾ। ਤੇ ਆਹ ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਜੀ, ਵਧੀਆ ਆਈਸਕ੍ਰੀਮ ਵਾਂਗੂ ਆਸੇ ਵਧੀਆ ਜੰਮ ਗਿਆ ਜੀ। ਤੇ ਹੁਣ ਸਹਿਜ ਆਇਆ 4 ਵਜੇ, ਤਾਂ ਇਹਨੂੰ ਆਏ ਨੂੰ ਹੋ ਗਿਆ ਘੰਟਾ। ਸਹਿਜ ਹੁਣ ਆ ਵੀ ਖਾ ਲੂਗਾ ਜੀ, ਪਾ ਤਾ ਇਹਨੂੰ ਭਾਂਡੇ 'ਚ।
ਕਿਉਂਕਿ ਜਿਹੜਾ ਆਪਾਂ ਫਰਿੱਜ ਵਾਲਾ ਕਸਟਰਡ ਬਣਾਇਆ ਵਾ ਠੰਡਾ ਖਾਂਦੇ ਹਾਂ ਨਾ, ਕਿਉਂ ਬੱਚਾ ਜਦੋਂ ਗਰਮੀ 'ਚ ਆਉਂਦਾ ਤੇ ਉਹ ਜਦੋਂ ਆਪਾਂ ਬੱਚੇ ਨੂੰ ਦਿੰਦੇ ਹਾਂ, ਉਹ ਬਹੁਤ ਨੁਕਸਾਨ ਕਰਦਾ, ਨਾਲੇ ਤਾਂ ਦੰਦ ਦੁਖਦੇ ਆ ਜੀ, ਨਾਲੇ ਗਰਮ ਸਰਦ ਵਗੈਰਾ ਹੋ ਜਾਂਦਾ। ਇਹ ਵੇਖਿਆ ਤਾਂ ਮੈਂ ਵੀ ਫੋਨ 'ਤੇ ਸੀ ਤੇ ਪਰ ਮੈਨੂੰ ਕਾਫੀ ਦਿਨ ਹੋ ਗਏ ਮੈਂ ਇਹਨੂੰ ਵਰਤ ਰਹੀ ਹਾਂ, ਵਧੀਆ ਲੱਗਦਾ। ਆਹ ਸੀ, ਮੈਂ ਵੀ ਖਾ ਕੇ ਦੱਸਦੀ ਹਾਂ। ਬਹੁਤ ਠੰਡਾ। ਖਾ ਲਓ ਜੀ, ਆ ਜਾਓ ਤੁਸੀਂ ਵੀ ਸਾਰੇ। ਦੱਸੋ ਜੀ ਖਾ ਕੇ ਸਹਿਜ ਜੀ, ਕਿੱਦਾਂ ਦਾ ਬਣਿਆ? ਇਹ ਮੈਂ ਟੋਕਰੀ 'ਚ ਤਾਂ ਰੱਖਤੀ ਹੈ ਨਾ ਵੀ ਕਈ ਵਾਰੀ ਇਹ ਰੁੜ ਜਾਂਦਾ, ਡੁੱਲ ਡੁੱਲ ਨਾ ਜਾਵੇ। ਬਾਕੀ ਸਹਿਜ ਦੱਸਣਗੇ ਜੀ ਖਾ ਕੇ। ਸਵਾਦ ਹੈ ਜੀ? ਪਰ ਫਾਇਦਾ ਕੀ ਹੈ ਜੀ ਕਸਟਰਡ ਬਣਾਉਣ ਦਾ, ਨਾ ਤਾਂ ਸਹਿਜ ਵਿੱਚ ਕੋਈ ਡਰਾਈ ਫਰੂਟ ਪਾਉਣ ਦੇਵੇ, ਕੁਛ ਨਹੀਂ ਪਾਉਣ ਦਿੰਦਾ। ਮੈਂ ਸਾਰਾ ਕੁਛ ਮੰਗਵਾ ਰੱਖਿਆ ਘਰੇ, ਬਸ ਸਿੰਪਲ ਕੱਲੀ ਖੰਡ ਪਾਉਣੀ ਹੈ ਵਿੱਚ। ਫਿਰ ਇਹੋ ਜਿਹੇ ਕਸਟਰਡ ਦਾ ਕੀ ਫਾਇਦਾ? ਮੈਨੂੰ ਤਾਂ ਕਸਟਰਡ ਹੋਵੇ ਜੀ ਭਰ ਭਰ ਕੇ ਡਰਾਈ ਫਰੂਟ ਪਾਏ ਹੋਣ ਵਿੱਚ।
Then custard is tasty.
ਚਲੋ ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ। ਮਸ਼ੀਨ ਲਾਈ ਵੀ ਆਪਣੀ ਕੱਪੜੇ ਧੋਣ ਵਾਲੀ।